ਸੋਲਾਂ ਤੇ ਸਤਾਰਾਂ ਫਰਵਰੀ ਨੂੰ ਪਿੰਡ lehal, ਜ਼ਿਲ੍ਹਾ ਲੁਧਿਆਣਾ, ਨੇੜੇ rara sahib ਦੇ ਐਨ ਆਰ I ਵੀਰ ਤੇ ਸਮੂਹ ਗ੍ਰਾਮ ਪੰਚਾਇਤ ਪਿੰਡ lehal ਵੱਲੋਂ ਕਰਵਾਇਆ ਜਾ ਰਿਹਾ।
ਸਾਡੇ ਸ਼ਹੀਦ ਨੇ ਸ਼ਹੀਦ ਬਾਬਾ ਸਰਦੂਲ ਸਿੰਘ ਜੀ, ਉਹਨਾਂ ਦੇ ਮਤਲਬ ਨਾਮ ਤੇ ਅਸੀਂ ਇਹ ਟੂਰਨਾਮੈਂਟ ਕਰਵਾਉਂਦੇ ਹਾਂ ਜੀ। ਨੇੜੇ rara sahib ਗੁਰਦੁਆਰਾ ਵੀ ਮਸ਼ਹੂਰ ਆ, ਉਹ ਤੋਂ ਅਸੀਂ ਪੰਜ ਕਿਲੋਮੀਟਰ ਮਲੌਦ ਰੋਡ ਤੇ ਆ। ਸਿਆੜ ਅਰ ਸਿਉੜੇ ਦੇ ਵਿਚਾਲੇ ਸੈਂਟਰ 'ਚ ਪੈ ਜਾਂਦੇ ਹਾਂ। ਜੇ ਲੁਧਿਆਣੇ ਤੋਂ ਆਉਣਾ ਤਾਂ ਵੀ ਪੱਚੀ ਕਿਲੋਮੀਟਰ ਛੱਬੀ ਪੈਂਦਾ ਜੀ, ਦੋਰਾਹੇ ਤੋਂ ਵੀ, ਖੰਨੇ ਤੋਂ ਵੀ ਪੱਚੀ ਛੱਬੀ ਕਿਲੋਮੀਟਰ ਪੈਂਦਾ। lehal ਪਿੰਡ ਮਸ਼ਹੂਰ ਆ ਜੀ ਸਾਡਾ, ਕਈ ਪਿੰਡਾਂ ਦੇ ਸੈਂਟਰ 'ਚ ਆ ਜਾਂਦਾ।
ਇੱਕ ਪਿੰਡ ਓਪਨ ਦੇ ਵਿੱਚ ਚਾਰ ਪਲੇਅਰ ਬਾਹਰੋਂ ਨੇ, ਜਿਹੜਾ ਸੋਲਾਂ ਤਰੀਕ ਨੂੰ ਕਰਵਾਉਣ ਜਾ ਰਹੇ ਹਾਂ, ਉਹ ਲੁਧਿਆਣਾ ਮਲੇਰਕੋਟਲੇ ਦੀਆਂ ਟੀਮਾਂ ਨੇ ਜੀ ਸੋਲਾਂ।
ਤੇ ਸਤਾਰਾਂ ਫਰਵਰੀ ਨੂੰ ਆਪਣੀਆਂ ਇੱਕ ਪਿੰਡ ਓਪਨ ਦੇ ਮੈਚ ਹੋਣਗੇ ਜੀ ਅੱਠ ਟੀਮਾਂ ਦੇ।
ਇਹਦਾ ਨਾਮ ਜੀ ਸਾਡਾ ਰੱਖਿਆ ਹੋਇਆ ਜੀ ਇੱਕ ਲੱਖ ਫਸਟ ਨੂੰ ਆਈ, ਸੈਕਿੰਡ ਨੂੰ ਪਝੱਤਰ ਹਜ਼ਾਰ ਰੁਪਈਆ।
ਤੇ ਜਿਹੜਾ ਰੇਡਰ ਹੋਊਗਾ ਬੈਸਟ, ਉਹਨੂੰ ਛੱਤੀ ਸੌ ਟਰੈਕਟਰ ਫੋਰਡ, ਜਾਫੀ ਨੂੰ ਵੀ ਦੇਣਾ ਟਰੈਕਟਰ ਛੱਤੀ ਸੌ ਫੋਰਡ ਤੇ ਰੇਡਰ ਨੂੰ ਵੀ।
ਇੱਕ ਗੱਲ ਹੋਰ ਹੈ, ਟਰੈਕਟਰ ਵੀ ਜਿਹੜੇ ਅਸੀਂ ਕਰਾ ਰਹੇ ਹਾਂ, ਪਿੰਡ ਦਾ ਗਰਾਊਂਡ ਅਸੀਂ ਉਹਨਾਂ ਨਾਲ ਹੀ ਤਿਆਰ ਕਰਨਾ। ਕਾਰਨ ਇਹ ਹੈ ਜੀ, ਕਈ ਵਾਰੀ ਟਰੈਕਟਰ ਮੋਡੀਫਾਈ ਕਰਾ ਕੇ ਦੇ ਦਿੰਦੇ ਆ, ਬਾਅਦ ਵਿੱਚ ਕੋਈ ਨੁਕਸ, ਕੋਈ ਤੇਲ ਚੋਣ ਲੱਗ ਗਈ ਜਾਂ ਕੁਝ ਹੋਰ। ਅਸੀਂ ਪੂਰਾ ਐਨ ਟਰੈਕਟਰ ਜੋ ਕੇ ਉਹ ਕਰਕੇ ਫੇਰ ਤਿਆਰ ਕਰਾ ਕੇ ਧੋ ਕੇ ਫੇਰ ਖੜਾਉਣੇ ਆ ਉੱਥੇ ਟੂਰਨਾਮੈਂਟ।
ਉਹ ਅਸੀਂ ਕੋਲ ਬੈਠ ਕੇ sailbrah ਪਿੰਡ ਇੱਥੇ ਪਹੁੰਚ ਕੇ ਅਸੀਂ ਆਪ ਤਿਆਰ ਕਰਵਾਇਆ। ਉਹਦੇ ਛਤਰੀ ਵੀ ਲੱਗੂ, ਡੈਕ ਵੀ ਲੱਗੂ, ਐਨ ਪੂਰਾ ਵਧੀਆ ਟਰੈਕਟਰ ਬਣਾ ਕੇ ਅਸੀਂ ਦੇਵਾਂਗੇ।
ਪਹਿਲਾਂ ਅਸੀਂ ਆਪ ਖੇਡਦੇ ਰਹੇ ਹਾਂ, ਓਕਣੇ ਟੀਮ ਸਾਰੀ ਚੱਲੀ ਆਉਂਦੀ ਆ, ਕੁਛ ਸਾਡੇ ਵਿੱਚੋਂ ਮੁੰਡੇ ਬਾਹਰ ਚਲੇ ਗਏ।
ਉਹੀ ਜਣ ਦੀ ਜਿਹੜੇ ਬਾਹਰ ਬੈਠੇ ਨੇ ਉਹੀ ਸਾਡੇ ਤੋਂ ਹੀ ਨੇ ਉਹ। ਹੁਣ ਜੇ ਅਸੀਂ ਉਹਨਾਂ ਨੂੰ ਇੱਕ ਬੋਲ ਬੋਲ ਦਿੰਦੇ ਆ ਵੀ ਇੰਨੇ ਪੈਸੇ ਭਾਈ ਦੇ ਦਿਓ, ਲੱਖ ਰੁਪਈਆ, ਉਹ ਕਹਿੰਦੇ ਸਾਡਾ ਪਾ ਦਿਓ ਇੰਨੇ ਬੰਦਿਆਂ ਦਾ, ਤਾਂ ਦਸ ਲੱਖ ਸਾਨੂੰ ਇੱਕ ਮਿੰਟ 'ਚ ਹੋ ਜਾਂਦਾ।
ਪਹਿਲਾਂ ਵੀ ਕਰਾਉਂਦੇ ਰਹੇ ਹਾਂ ਇਸ ਵਾਰ, ਪਰ ਐਨ ਆਰ I ਵੀਰ ਥੋੜਾ ਜਿਹਾ ਹਲਾਰਾ ਸਾਨੂੰ ਮੰਨ ਲਓ ਥਾਪੜਾ ਚੰਗਾ ਦਿੰਦੇ ਆ, ਅਸੀਂ ਰੋਕਦੇ ਆ, ਉਹ ਕਹਿੰਦੇ ਚੱਕ ਦੋ ਫੱਟੇ।
ਤੇ ਐਂ ਕਰਕੇ ਵਧੀਆ ਸਰ ਦਾ ਸਹਿਯੋਗ ਚੱਲਦਾ, ਸਾਡੀ ਪੰਚਾਇਤ ਦਾ ਸਹਿਯੋਗ ਵੀ ਵਧੀਆ। ਜਿਹੜੇ ਸਾਡੇ ਮੁੰਡੇ ਕਲੱਬ ਵਾਲੇ ਆ, ਮਤਲਬ ਜਿਵੇਂ ਕਮੇਟੀ ਜਿਹੀ ਟਾਈਪ ਆ, ਕੋਈ ਇੱਕ ਨਹੀਂ, ਸਾਰੇ ਬਰਾਬਰ ਵਰਕ ਕਰਦੇ ਆ, ਉਹ ਸਾਰੇ ਚੱਲੀ ਜਾਂਦੇ ਆ। ਤੇ ਅਸੀਂ ਹੁਣ ਨਵੇਂ ਮੁੰਡਿਆਂ ਨੂੰ ਨਾਲ ਜੋੜ ਕੇ ਉਹਨਾਂ ਨਾਲ ਚਲਾਉਣ ਲੱਗੇ ਆ।
ਜਿਹੜੇ ਐਨ ਆਰ ਆਈ ਨੇ ਸਾਡੇ ਭਰਾ ਨਵੀਂ ਪੰਧੇਰ ਜੀ, Paramjit Canada, Bhupinder Canada, Pradeep Canada ਤੇ ਆਪਣੇ ਸਤਨਾਮ ਸਿੰਘ ਯੂ ਐਸ ਏ, ਤੇ ਇਹ ਮੁੰਡਾ ਸਾਡੇ ਨਾਲ ਐਤਕੀ ਦੋ ਟੂਰਨਾਮੈਂਟ ਤੋਂ ਜੁੜਿਆ, ਬਹੁਤ ਉਤਸ਼ਾਹ ਇਹ ਮੁੰਡੇ ਦੇ ਵਿੱਚ। ਇੱਕ ਗਰੀਬ ਸਿੰਘ ਸਰਪੰਚ ਸਾਡੇ ਲਈ lehal ਤੋਂ ਨੇ ਸਾਬਕਾ, ਉਹਨਾਂ ਨੇ ਬਹੁਤ ਵੱਡੀ ਸੇਵਾ ਲਈ ਆ, ਲੰਗਰ ਦੀ ਸੇਵਾ, ਤੇ ਉਹਨਾਂ ਨੇ ਜਿਹੜਾ ਪ੍ਰਬੰਧ ਲੰਗਰ ਦਾ ਉਹਨਾਂ ਨੇ ਕੱਲਿਆਂ ਵੱਲੋਂ ਕੀਤਾ ਜਾਣਾ ਜੀ। ਅਸੀਂ ਸਾਰਿਆਂ ਦੇ ਇਹਨਾਂ ਦੇ ਵੀਰਾਂ ਦੇ ਧੰਨਵਾਦੀ ਹਾਂ। ਹੋਰ ਵੀ ਐਨ ਆਰ ਆਈ ਨੇ, ਈਸ਼ਵਰ ਸਿੰਘ ਯੂ ਐਸ ਏ ਸਾਡੇ ਭਰਾ ਨੇ, ਤੇ ਉਹ ਨਿਜ਼ਾਮਪੁਰ ਪਿੰਡ ਤੋਂ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ ਸਾਰੇ ਟੂਰਨਾਮੈਂਟਾਂ ਦੇ ਵਿੱਚ। ਅੱਠ ਟੂਰਨਾਮੈਂਟ ਹੋ ਗਏ। ਤੇ ਕਰਤਾਰਪੁਰ ਤੋਂ ਪਾਲਜੀਤ ਹੋਣੀ, ਮ- ਮਨਦੀਪ ਕੈਨੇਡਾ, ਇਹ ਸਾਰੇ ਸਾਡੇ ਨਾਲ ਬਹੁਤ ਪੁਰਾਣੇ ਜੁੜੇ ਹੋਏ ਨੇ। ਇਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਟੂਰਨਾਮੈਂਟ ਇਹਨਾਂ ਦਾ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਜੀ।
ਤੇ ਕਮੈਂਟਰੀ ਸਾਡੇ ਲੋਕਲ ਵੀਰ ਵੀ ਨੇ ਨਾਲ ਸਾਡੇ ਪਹਿਲਾਂ ਤੋਂ, ਹੁਣ ਐਤਕੀ ਅਮਰੀਕ ਖੋਸਾ ਕੋਟਲਾ ਤੇ ਸੰਧੂ ਬ੍ਰਦਰ ਨੇ, ਨਾਲ ਅਮਨ ਲੋਪੋਂ, ਬਿੱਲਾ ਲੜ ਤੋਂ, ਉਹ ਵੀ ਕਮੈਂਟਰੀ 'ਚ ਆ ਰਹੇ ਨੇ। ਸਾਡੇ ਕੋਲੇ ਕ੍ਰਿਸ਼ਨ ਵਧੇਸਾ ਤੇ ਉਹ ਪਹਿਲਾਂ ਤੋਂ ਲੱਗੇ ਨੇ। ਜਿਹੜੇ L M L M K D ਦੇ ਮੈਚ ਨੇ ਨਾ, ਲੀਗ ਦੇ ਮੈਚ, ਉਹਦਾ ਵੀ ਸਵਾ ਲੱਖ ਰੁਪਏ ਪ੍ਰਾਈਜ਼ ਹੈ ਜੀ, ਤੇ ਉਹ ਵੀ ਵਧੀਆ ਮੈਚ ਹੋਣਗੇ। ਇੱਕ ਪਿਓਰ ਇੱਕ ਪਿੰਡ 'ਚ ਨੂੰ ਅਸੀਂ ਪਹਿਲਾਂ ਤੋਂ ਸ਼ੁਰੂਆਤ ਆ ਸਾਡੀ, ਅਸੀਂ ਪਹਿਲਾਂ ਪਚਵੰਜਾ, ਪੈਂਤੀ, ਸੰਤਾਲੀ ਵੀ ਕਰਾਉਂਦੇ ਰਹੇ ਹਾਂ, ਪਰ ਉਹਨਾਂ 'ਚ ਪਲੇਅਰ ਘੱਟ ਆਉਂਦੇ ਆ। ਉਹਦੇ ਕਰਕੇ ਅਸੀਂ ਇੱਕ ਪਿੰਡ ਪਿਓਰ ਦਾ ਇੱਕ ਦਿਨ ਦਾ ਅਸੀਂ ਰੱਖਿਆ। ਉਹ ਇਵੈਂਟ ਆ ਜਿਹੜਾ ਇੱਕ ਪਿੰਡ ਪਿਓਰ ਦਾ, ਜਿਹੜੀ ਲੀਗ ਦੇ ਮੈਚ ਨੇ ਉਹ ਸਾਰੇ ਹੋਣਗੇ ਜੀ, ਇਲਾਕੇ ਦੇ ਪਿੰਡਾਂ ਦੀਆਂ ਟੀਮਾਂ ਹੋਣਗੀਆਂ ਸਾਰੀਆਂ ਜੀ। ਇਹਦੇ ਲਈ ਸਾਡੇ ਜਰਗੜੀ ਤੋਂ ਨੇ ਪਲੇਅਰ, ਲਸਾੜੇ ਤੋਂ, ਉਹ ਸਾਰੇ ਸਹਿਯੋਗ ਦੇ ਰਹੇ ਨੇ ਸਾਨੂੰ।
ਸਤਾਰਾਂ ਤਰੀਕ ਨੂੰ ਤਿੰਨ ਸੌ ਪੈਂਹਠ ਤੇ ਸਾਡਾ ਲਾਈਵ ਚੱਲੂਗਾ ਟੂਰਨਾਮੈਂਟ ਦਾ, lehal kabaddi ਕੱਪ ਦਾ। ਜਿਹੜੇ ਮੇਰੇ ਭਰਾ ਨਹੀਂ ਪਹੁੰਚ ਸਕਦੇ, ਉਹ ਤਿੰਨ ਸੌ ਪੈਂਹਠ ਤੇ ਆਪਣਾ ਟੂਰਨਾਮੈਂਟ ਦਾ ਆਨੰਦ ਲੈ ਸਕਦੇ ਨੇ।